ਜਿੰਨੇ ਵੀ ਸਤਿਕਾਰਯੋਗ ਨੌਜਵਾਨ ਸਾਥੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਾਡੇ ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਲ ਦੇ ਵਿੱਚ ਗੱਲ ਕੀ ਆ? ਗੱਲ ਸਮਝਣ ਵਾਲੀ ਤਾਂ ਇਹੀ ਹੈ ਕਿ ਅੱਜ ਸਾਡੇ ਪੰਜਾਬ ਦੇ ਹਾਲਾਤ, ਸਾਡੇ ਪੰਜਾਬੀਆਂ ਦੇ ਹਾਲਾਤ ਕਿਉਂ ਬਣੇ ਨੇਗੇ। ਇਹਦੇ ਵਿੱਚ ਜ਼ਿੰਮੇਵਾਰ ਸਭ ਤੋਂ ਪਹਿਲਾਂ ਅਸੀਂ ਆਪ ਹਾਂ। ਇਸ ਗੱਲ ਨੂੰ ਸਾਨੂੰ ਮੰਨ ਲੈਣਾ ਚਾਹੀਦਾ। ਜਿੱਦਣ ਅਸੀਂ ਇਹ ਗੱਲ ਨੂੰ ਮੰਨ ਲਾਂਗੇ, ਮੰਨਣ ਤੋਂ ਬਾਅਦ ਫਿਰ ਕਿਤੇ ਅੱਗੇ ਜਾ ਕੇ ਅਸੀਂ ਸੋਚਾਂਗੇ। ਪਹਿਲਾਂ ਚਾਰ ਪੌੜੀਆਂ ਜਪਜੀ ਸਾਹਿਬ ਦੇ ਵਿੱਚ ਮੰਨਣ ਦੀਆਂ ਨੇ, ਸੁਣਨ ਦੀਆਂ ਨੇ, ਫਿਰ ਮੰਨਣ ਦੀਆਂ ਨੇ। ਪਹਿਲਾਂ ਮੰਨ ਲੈਣਾ ਚਾਹੀਦਾ ਵੀ ਹਾਂ, ਗਲਤੀਆਂ ਸਾਡੀਆਂ ਵੀ ਨੇਗੀਆਂ। ਇਹ ਗਲਤੀਆਂ ਸਾਡੀਆਂ ਕੀ ਨੇਗੀਆਂ? ਆਪਾਂ ਥੋੜ੍ਹਾ ਜਿਹਾ ਪਿੱਛੇ ਵਗ ਜਾਈਏ ਵੀ ਸਾਡੇ ਉੱਤੇ ਰਾਜ ਕਿਵੇਂ ਕੀਤਾ ਜਾਂਦਾ। ਆਪਾਂ ਸੁਣਦੇ ਆਏ ਹਾਂ ਪਿਛਲੇ ਸਮੇਂ ਤੋਂ ਕਿ ਅੰਗਰੇਜ਼ਾਂ ਨੇ 200 ਸਾਲ ਸਾਡੇ ਉੱਪਰ ਰਾਜ ਕੀਤਾ। 200 ਸਾਲ ਰਾਜ ਕਿਉਂ ਕੀਤਾ? 70,000 ਤੋਂ ਲੈ ਕੇ ਲੱਖ ਕੁ ਅੰਗਰੇਜ਼ ਜਿਹੜਾ ਪੂਰਾ 200 ਸਾਲ ਪੂਰਾ ਭਾਰਤ ਦੇ ਵਿੱਚ ਰਿਹਾ, ਕਿਉਂਕਿ ਉਹ ਇੰਨੇ ਘੱਟ ਬੰਦੇ 125 ਕਰੋੜ ਤੇ ਰਾਜ ਕਿਵੇਂ ਕਰ ਗਏ? ਰਾਜ ਇਸ ਕਰਕੇ ਕਰ ਗਏ ਕਿਉਂਕਿ ਉਹਨਾਂ ਨੇ ਸਾਨੂੰ ਪਾੜ ਕੇ ਰੱਖਿਆ, ਸਾਨੂੰ ਕੱਲੇ ਕੱਲੇ ਨੂੰ ਕਰਕੇ ਰੱਖਿਆ। ਇਸ ਕਰਕੇ ਉਹ ਸਾਡੇ ਉੱਪਰ ਇੰਨਾ ਲੰਮਾ ਸਮਾਂ ਰਾਜ ਕਰੀ ਗਏ, ਪਸ਼ੂਆਂ ਵਾਂਗੂ ਲੋਕਾਂ ਨੂੰ ਤੋਰੀ ਫਿਰੇ, ਲੋਕਾਂ ਦੇ ਗਲਾਂ ਦੇ ਵਿੱਚ ਰੱਸੇ ਪਾ ਕੇ, ਜਿਸ ਤਰ੍ਹਾਂ ਵੀ ਹੋਇਆ, ਉਹ ਲੰਮਾ ਸਮਾਂ ਸੀ ਗੁਲਾਮੀ ਦੀਆਂ ਜਿਹੜੀਆਂ ਉਹਨੂੰ ਭੁਗਤਿਆ। ਤੇ ਪਰ ਹੁਣ ਵੀ ਅਸੀਂ ਕੋਈ ਆਜ਼ਾਦ ਵਜੂਦ ਹੈ ਨਹੀਂਗੇ। ਹੁਣ ਵੀ ਸਾਡਾ ਸਿਸਟਮ ਉਹੀ ਹੈ, ਮੰਨ ਲੈਣਾ ਚਾਹੀਦਾ ਸਾਨੂੰ, ਕਿਉਂਕਿ ਹੁਣ ਜਿਹੜੀ ਮੌਜੂਦਾ ਸੱਤਾਧਾਰੀ ਪਾਰਟੀਆਂ ਨੇਗੀਆਂ, ਸਾਰੀਆਂ ਹੀ ਪਾਰਟੀਆਂ ਦੀ ਆਪਾਂ ਗੱਲ ਕਰ ਲਓ, ਸਾਡੇ ਪਿੰਡਾਂ ਦੇ ਵਿੱਚ ਕੀ ਹੋਇਆ ਪਿਆ? ਸਾਡੇ ਪਿੰਡਾਂ ਦੇ ਵਿੱਚ ਇਹੀ ਚੀਜ਼ ਹੋਈ ਪਈ ਹੈ ਵੀ ਕੋਈ ਤਾਂ ਪੂਰੀ ਵੱਡੀ ਬਾਂਹ ਖੜ੍ਹੀ ਕਰਕੇ ਕਹਿੰਦਾ, "ਮੈਂ ਕਾਂਗਰਸੀ ਹਾਂ, ਮੈਨੂੰ ਮੇਰੇ ਪਿਓ ਨੂੰ 20 ਸਾਲ ਹੋ ਗਏ ਕਾਂਗਰਸ 'ਚ ਕੰਮ ਕਰਦੇ ਨੂੰ।" ਫਿਰ ਦੂਜਾ ਬਾਂਹ ਖੜ੍ਹੀ ਕੱਢ ਕੇ ਕਹੂਗਾ, "ਮੇਰੇ ਬਾਪੂ ਨੂੰ ਬਾਦਲਾਂ ਦੇ ਵਿੱਚ ਕੰਮ ਕਰਦੇ ਨੂੰ ਇੰਨਾ ਟਾਈਮ ਹੋ ਗਿਆ।" ਆਹ ਨਵੇਂ ਆ ਗਏ ਕ੍ਰਾਂਤੀਕਾਰੀ, 3 ਸਾਲ ਹੋ ਗਏ ਸਾਨੂੰ ਭਗਵੰਤ ਮਾਨ ਦੇ ਨਾਲ ਜੁੜਿਆਂ ਨੂੰ, 4 ਸਾਲ ਹੋ ਗਏ। ਫੇਰ ਰਹਿੰਦੇ ਖੂੰਹਦੇ ਆ ਬੀਜੇਪੀ ਵਾਲੇ ਆ ਗਏ। ਉਹ ਅਸੀਂ ਪਾਰਟੀਆਂ ਦੇ ਵਿੱਚ ਪਾੜ ਕੇ ਸਾਡੇ ਉੱਤੇ ਰਾਜ ਕਰ ਰਹੇ ਨੇਗੇ। ਲੜਨ ਵਾਲੇ ਲੋਕ ਸਾਰੇ ਪਾਟ ਗਏ। ਸਭ ਤੋਂ ਵੱਡੀ ਗੱਲ ਜਿਹੜੀ ਸਿੱਖੀ ਹੈ, ਸਭ ਤੋਂ ਵੱਡੀ ਗੱਲ ਜਿਹੜੀ ਭਗਵੰਤ ਮਾਨ ਨੇ ਅੰਗਰੇਜ਼ਾਂ ਤੋਂ ਕੀ ਸਿੱਖੀ ਆ, ਸਮਝ ਲਓ ਮੇਰੀ ਗੱਲ। ਜਾਣ ਕੇ ਝੂਠੀ ਪੱਗ ਜਿਹੜੀ ਉੱਪਰ ਇਹਨੇ ਬੰਨ੍ਹੀ ਆ ਨਾ, ਜਿਹੜੀ ਕਿ ਮੈਂ ਕਹਿੰਦਾ ਭਗਤ ਸਿੰਘ ਵਾਲੀ ਗੱਲ ਕਰਦਾ ਮੈਂ, ਭਗਤ ਸਿੰਘ ਵਾਲੀ ਨਾ, ਥੱਲੇ ਅੰਗਰੇਜ਼ਾਂ ਦੀ ਨੀਤੀ ਹੈ ਜਿਹੜੀ। ਉਸ ਪੱਗ ਦੇ ਥੱਲੇ ਉਹ ਤਾਂ ਕੀ ਕਰਦਾ, ਉਹ ਤਾਂ 5 ਕੁ ਵਜੇ ਤੋਂ ਬਾਅਦ ਜਿਹੜੀ ਪੱਗ ਉਹ ਲਹਿ ਜਾਂਦੀ ਹੈ, ਪਰ ਜਿਹੜੀ ਅਸਲ ਅੰਦਰ ਨੀਤੀ ਆ ਨਾ, ਜਿਹੜੀ ਹਿਰਦੇ ਦੇ ਵਿੱਚ ਨੀਤੀ, ਉਹ ਅੰਗਰੇਜ਼ਾਂ ਵਾਲੀ ਨੀਤੀ ਹੈ। ਹੁਣ ਅੰਗਰੇਜ਼ਾਂ ਵਾਲੀ ਨੀਤੀ ਕੀ ਆ?
ਅੰਗਰੇਜ਼ਾਂ ਦੀ ਨੀਤੀ ਇਹ ਹੈ ਕਿ ਸਭ ਤੋਂ ਵੱਡਾ ਕੰਮ ਇਸ ਬੰਦੇ ਨੇ, ਸਭ ਤੋਂ ਵੱਡਾ ਕੰਮ ਇਸ ਬੰਦੇ ਨੇ ਸਾਨੂੰ ਪਾੜਨ ਦੀਆਂ, ਸਾਡੇ ਕਿਸਾਨ ਜਥੇਬੰਦੀ ਨੂੰ ਪਾੜਨ ਦੇ ਵਿੱਚ ਕੀਤਾ। ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀਤਾ। ਕਿਉਂ? ਸਮਝੋ ਮੇਰੀ ਇਸ ਗੱਲ ਨੂੰ, ਕਿਉਂਕਿ ਪਿੱਛੇ ਅਮਿਤ ਸ਼ਾਹ ਦਾ, ਕੇਜਰੀਵਾਲ ਦਾ, ਆਰਐਸਐਸ ਵਰਗੀਆਂ ਵਿਚਾਰਧਾਰਾਵਾਂ ਦਾ ਹੱਥ ਹੈ ਭਗਵੰਤ ਮਾਨ ਦੇ ਪਿੱਛੇ। ਭਗਵੰਤ ਮਾਨ ਦਾ ਐ ਹੱਥ ਪਿੱਛੇ ਬੰਨ੍ਹੇ ਹੋਏ ਨੇ, ਐ ਹੱਥ ਪਿੱਛੇ ਬੰਨ੍ਹੇ ਹੋਏ ਨੇ, ਤਾਂ ਕੱਲਾ ਮੂੰਹ ਦਿਖਦਾ ਇਹਦਾ। ਤਾਂ ਪਿੱਛੇ ਹੱਥ ਕਿਹਨੇ ਬੰਨ੍ਹੇ ਹੋਏ ਨੇਗੇ? ਇੰਚ ਬਾਹਰ ਨਹੀਂ ਹੈਗਾ ਇਹ ਭਾਜਪਾ ਤੋਂ। ਤੁਹਾਨੂੰ ਲੱਗਦਾ ਵੀ ਇਹ ਭਾਜਪਾ ਤੋਂ ਬਾਹਰ ਹੈ, ਇੱਕ ਇੰਚ ਵੀ ਬਾਹਰ ਨਹੀਂ ਹੈਗਾ। ਸਭ ਤੋਂ ਵੱਡਾ ਕੰਮ ਇਹਨੇ ਕੀ ਕਰਿਆ? ਆਉਣ ਸਾਰ ਜਿਹੜੇ ਲੜਨ ਵਾਲੇ ਲੋਕ ਨੇਗੇ, ਜਿਨ੍ਹਾਂ ਨੇ ਜ਼ਮੀਨਾਂ ਬਚਾਈਆਂ, ਲੰਮੇ ਸਮੇਂ ਤੋਂ ਇਹ ਲੋਕ ਕਿਸਾਨੀ ਦੇ ਲਈ ਲੜਦੇ ਆਉਂਦੇ ਨੇ, ਆਪਣੇ ਹੱਕਾਂ ਲਈ ਲੜਦੇ ਆਉਂਦੇ ਨੇ। ਸਭ ਤੋਂ ਵੱਡਾ ਕੰਮ ਇਹ ਬੰਦੇ ਨੇ ਕੀ ਕੀਤਾ? ਜਦੋਂ ਸਾਡਾ ਧਰਨਾ ਚੱਲ ਰਿਹਾ ਸੀਗਾ, ਦਿੱਲੀ ਵਾਲਾ ਸਾਡਾ ਧਰਨਾ ਚੱਲ ਰਿਹਾ ਸੀਗਾ, ਉੱਥੇ ਸਾਡੇ ਕਿਸਾਨ ਆਗੂਆਂ ਨੇ, ਇਸ ਗੰਜੇ ਨੇ, ਕੇਜਰੀਵਾਲ ਨੇ, ਇਹਨਾਂ ਨੇ ਸਾਰਿਆਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਕੀ ਕਰਿਆ ਵੀ ਸੋਨੂੰ ਚੋਣਾਂ ਲੜੋ ਜੀ, ਤੁਸੀਂ ਆਹ ਕਰੋ ਜੀ, ਆਹ ਕਰੋ ਜੀ। ਉੱਥੋਂ ਤੋਂ ਲੈ ਕੇ ਹੁਣ ਤੱਕ, ਪਹਿਲਾਂ ਤਾਂ ਇਹ ਚੱਲਦਾ ਆ ਊਂ ਵੋਟਾਂ ਤੱਕ, ਜਿੰਨਾ ਟਾਈਮ ਇਹ ਕੁਰਸੀ ਤੇ ਨਹੀਂ ਬੈਠਿਆ, ਅੰਦਰ ਖਾਤੇ ਪਾੜਦਾ ਆ। ਫਿਰ ਸ਼ਰੇਆਮ ਸਾਹਮਣੇ ਆ ਗਿਆ ਇਹ ਬੰਦਾ। ਸ਼ਰੇਆਮ ਸਾਹਮਣੇ ਆ ਕੇ ਅੱਜ ਕਿਸਾਨ ਆਗੂ ਨੂੰ ਬੰਦਾ ਇਹ ਉਹ ਸ਼ਬਦ ਬੋਲਦਾ ਜਿਹੜੇ ਕਿ ਸੁਣੇ ਨਹੀਂ ਜਾਂਦੇ, ਜਿਹੜੇ ਸੁਣੇ ਨਹੀਂ ਜਾਂਦੇ। ਸਾਰੇ ਕਿਸਾਨ ਜਥੇਬੰਦੀਆਂ ਨੂੰ ਪਾੜਤਾ। ਪੰਜਾਬ ਦੇ ਵਿੱਚ ਜਿਹੜੀਆਂ ਲੜਨ ਵਾਲੇ ਲੋਕ ਨੇ, ਕੋਈ ਸਿੱਖ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕੋਈ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕੋਈ ਮਜ਼ਦੂਰ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਪੂਰਾ ਐਨ ਤਹਿਸ ਨਹਿਸ ਕਰਕੇ ਸਿੱਟਤਾ। ਕੋਈ ਵੀ ਬੰਦਾ, ਸਭ ਤੋਂ ਪਹਿਲੀ ਗੱਲ ਇਹ ਆ, ਜੇ ਕੋਈ ਆਪਣਾ ਕੌਮੀ ਮੋਰਚਾ ਲੱਗਿਆ ਜਾਂ ਕੋਈ ਆਪਣਾ ਜਿਹੜਾ ਪੰਥਕ ਮੋਰਚਾ ਲੱਗਿਆ, ਜੇ ਉਹਦੇ ਵਿੱਚੋਂ ਇੱਕ ਜਥੇਬੰਦੀ ਅਗਵਾਈ ਕਰਦੀ ਹੈ, ਦੂਜੀਆਂ ਜਥੇਬੰਦੀ ਦਾ ਵਿਰੋਧ ਕਰ ਰਹੀਆਂ ਨੇ। ਉਹ ਵਿਰੋਧ ਕਿਉਂ ਕਰ ਰਹੀਆਂ ਨੇ? ਇੱਕ ਕਿਸਾਨ ਜਥੇਬੰਦੀ ਨੇ ਮੋਰਚਾ ਲਾ ਲਿਆ, ਦੂਜਾ ਦਾ ਵਿਰੋਧ ਕਰ ਰਹੀਆਂ ਨੇ। ਕਿਉਂ ਕਰ ਰਹੀਆਂ ਨੇ? ਪਿੱਛੇ